ਪੱਛਮੀ ਬੰਗਾਲ ਵਿੱਚ ਡਾਕਟਰਾਂ ਨਾਲ ਹੋਈ ਦਰਿੰਦਗੀ ਤੋਂ ਬਾਅਦ ਪੂਰੇ ਪੰਜਾਬ ਵਿੱਚ ਡਾਕਟਰਾਂ ਵੱਲੋਂ ਕੰਮਕਾਜ ਠੱਪ ਕੀਤਾ ਗਿਆ ਅਤੇ ਫਾਜ਼ਿਲਕਾ ਦੇ ਜ਼ਿਲ੍ਹਾ ਹਸਪਤਾਲ ਵਿੱਚ ਵੀ ਕੰਮਕਾਜ ਠੱਪ ਕੀਤਾ ਗਿਆ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਓਮ ਪ੍ਰਕਾਸ਼।
ਓਮ ਪ੍ਰਕਾਸ਼, ਕੀ ਲੈਣ ਆਏ ਹੋ?
ਮੈਂ ਗੋਲੀ ਇੱਕ ਲੈਣ ਆਇਆ ਯਾਰ, ਜ਼ੁਕਾਮ ਜਿਹਾ ਹੋਇਆ ਪਿਆ, ਭਾਂਡੇ ਧੋਣਾ, ਜ਼ੁਕਾਮ ਜਿਹਾ ਹੋਇਆ ਪਿਆ।
ਅੱਛਾ।
ਉਹ ਅਜੇ ਗੱਲ ਨਹੀਂ ਸੁਣਦਾ, ਉਹ ਗੋਡਾ ਉੱਧਰ ਕਰਕੇ ਬਹਿ ਗਿਆ।
ਇਸੀ ਦਵਾਈ?
ਯਾਰ, ਗੋਲੀ ਇੱਕ ਅੱਧੀ ਲੈਣੀ ਹੁੰਦੀ, ਆਪਾਂ ਲੰਗਰ ਸੇਵਾ ਕਰੀਏ ਪੁੱਤਰ।
ਅੱਛਾ ਅੱਛਾ।
ਹਾਂ, ਮੇਰੀ ਭਾਂਡਿਆਂ ਦੀ ਸੇਵਾ ਬੇਟਾ।
ਅੱਛਾ ਅੱਛਾ।
ਮੈਂ ਤਾਂ ਸੇਵਾ ਕਰਨਾ।
ਦਵਾਈ ਨਹੀਂ ਮਿਲੀ ਫਿਰ ਹੁਣ?
ਨਹੀਂ, ਮੈਂ ਤਾਂ ਇੱਕ ਗੋਲੀ ਲੈਣ ਆਇਆ ਇਹਦੇ ਕੋਲ।
ਨਹੀਂ, ਉਹ ਤਾਂ ਹੁਣ ਹੜਤਾਲ ਕਹਿੰਦੇ ਨੇ ਨਾ ਵੀ ਹੜਤਾਲ ਹੈਗੀ ਹੈ, ਤਾਂ ਨਹੀਂ ਮਿਲਦੀ ਗੀ ਪਈ।
ਯਾਰ, ਇੱਕ ਅੱਧੀ ਗੋਲੀ ਦੇਣੀ, ਅਸੀਂ ਕੋਈ ਨੱਚਣਾ ਉੱਥੇ ਭਾਂਡੇ ਧੋਣੇ ਜਾ ਕੇ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਗੋਲੀ ਲੈਣੀ ਆਪਾਂ, ਕੋਈ ਇੱਥੇ ਕੋਈ ਬੈਠਣ ਦਾ ਆਪਾਂ ਤਾਂ ਕੋਈ ਨਾ ਨਹੀਂ ਕਰਦੇ ਵਿਚਾਰੇ। ਬੜਾ ਪਤਾ ਸੇਵਾਦਾਰ ਆ, 2 ਸਾਲ ਹੋ ਗਏ ਆਪਾਂ ਸੇਵਾ ਕਰਨੇ ਆ, ਜਿੰਨੀ ਕੁ ਆਪਣੇ ਕੋਲ ਹੋਵੇ ਆਪਾਂ ਵੀ ਕਰ ਲੈਂਦੇ ਹਾਂ।
ਠੀਕ ਹੈ ਜੀ।
ਨਜ਼ਰਾਂ ਤੇ ਮੇਰੀ ਅੱਖਾਂ 'ਚ ਕਾਲਾ ਮੋਤੀਆ ਹੈ।
ਅੱਛਾ ਅੱਛਾ।
ਮੈਂ 20 ਵਾਰੀ ਆ ਗਿਆ, ਮੇਰਾ ਉਹ ਕਾਰਡ ਨਹੀਂ ਬਣਿਆ। 2 ਸਾਲਾਂ 'ਚ ਮੈਂ 20 ਵਾਰੀ ਆ ਗਿਆ ਹਸਪਤਾਲ। ਇਹ ਕਹਿੰਦੇ ਰਾਸ਼ਨ ਕਾਰਡ ਲਿਆਓ। ਸਾਡੇ ਬੁੜੇ ਬੁੱਢੀ ਤਾਂ ਮਰ ਗਏ, ਉਹ ਰਾਸ਼ਨ ਕਾਰਡ ਕਿੱਥੇ ਹੈ? ਸਾਡਾ ਆਧਾਰ ਕਾਰਡ ਹੈ।
ਅੱਛਾ।
ਸਾਡਾ ਆਧਾਰ ਕਾਰਡ ਲਓ। ਆ ਵੇ, ਮੇਰੀ ਅੱਖਾਂ 'ਚ ਕਾਲਾ ਮੋਤੀਆ ਹੈ। ਪਰ ਮੈਂ ਆਪਦੀ ਸੇਵਾ ਤੇ ਲੱਗੀ ਹਾਂ। ਮਹਾਰਾਜ ਦਾ।
ਹੈਗਾ।
ਓਮ ਪ੍ਰਕਾਸ਼।
ਓਮ ਪ੍ਰਕਾਸ਼ ਜੀ, ਕੀ ਲੈਣ ਆਏ ਸੀਗੇ?
ਦਵਾਈ ਲੈਣ ਆਏ ਜੀ।
ਦਵਾਈ ਮਿਲ ਗਈ ਫਿਰ?
ਨਹੀਂ ਮਿਲੀ ਦਵਾਈ।
ਕਾਰਨ ਕੀ ਦੱਸਿਆ ਜੀ?
ਕਾਰਨ ਦੱਸਣਗੇ, ਹੜਤਾਲ ਹੈ ਜੀ।
ਹੜਤਾਲ ਹੈ। ਦਵਾਈ ਕਾਹਦੀ ਲੈਣ ਆਏ ਸੀਗੇ?
ਦਵਾਈ ਲੈਣ ਆਏ ਸੀ ਆਪਦੇ ਬੀਪੀ ਬੂਪੀ ਦੀ, ਆਪਣੇ ਸ਼ੂਗਰ ਸਾਗਰ ਦੀ।
ਅੱਛਾ, ਇੱਥੋਂ ਹੀ ਚਲਦੀ ਹੁੰਦੀ ਹੈ?
ਹਾਂਜੀ ਹਾਂਜੀ, ਇੱਥੇ ਚੱਲਦੀ ਹੈ।
ਤੇ ਹੁਣ ਕੀ ਕਿਹਾ ਤੁਹਾਨੂੰ ਉਹਨਾਂ ਨੇ?
ਉਹ ਕਹਿੰਦੇ ਸਵੇਰੇ ਆਏ ਜੀ, ਹੁਣ ਦਵਾਈ ਨਹੀਂ ਮਿਲਦੀ ਤੁਹਾਨੂੰ।
ਅੱਛਾ, ਹੜਤਾਲ ਦਾ ਪਹਿਲਾਂ ਨਹੀਂ ਪਤਾ ਲੱਗਿਆ ਸੀਗਾ?
ਨਹੀਂ ਜੀ, ਪਹਿਲਾਂ ਨਹੀਂ ਪਤਾ ਲੱਗਿਆ।
ਅੱਛਾ, ਹੁਣ ਕਿੱਥੋਂ ਲਾਉਂਗੇ ਦਵਾਈ?
ਦਵਾਈ ਹੁਣ ਇੱਥੋਂ ਲੈ, ਸਵੇਰੇ ਲੈਵਾਂਗੇ ਦਵਾਈ ਹੁਣ ਇੱਥੋਂ।
ਹੁਣ ਸਵੇਰੇ ਲਾਉਂਗੇ। ਅੱਜ ਦੀ ਦਵਾਈ ਪਈ ਹੈ ਕਿ ਨਹੀਂ ਪਈ?
ਨਹੀਂ ਪਈ ਹੈ।
ਅੱਜ ਦੀ ਦਵਾਈ ਖਤਮ ਹੈਗੀ ਹੈ? ਤੇ ਫਿਰ ਅੱਜ ਦੀ ਦਵਾਈ ਤਾਂ ਮਾਰਕੀਟ 'ਚੋਂ ਲੈਣੀ ਪਏਗੀ, ਇਹ ਤਾਂ ਦੇਣੇ ਨਹੀਂ ਇਹਨਾਂ ਨੇ ਤਾਂ।
ਫਿਰ ਦਵਾਈ ਇਹ ਚਲਦੀ ਪਈ ਹੈ ਤਾਂ ਫਿਰ ਬਾਹਰੋਂ ਕਿੱਥੇ ਲੈ ਲਈਏ?
ਫਿਰ ਹੁਣ ਅੱਜ ਜੇ ਅੱਜ ਬੀਪੀ ਦੀ ਗੋਲੀ ਨਾ ਲਈ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਦਿੱਕਤ ਕੀ, ਗੁੰਜਾਇਸ਼ ਨਹੀਂ ਹੈਗੀ ਬਾਹਰ ਦੀ ਲੈਣ ਦੀ।
ਅੱਛਾ ਅੱਛਾ, ਕਾਰਡ ਬਣਿਆ ਹੋਇਆ ਕਿ ਵੈਸੇ ਸਰਕਾਰੀ ਮਿਲ ਜਾਂਦੀ ਹੈ ਇੱਥੋਂ?
ਨਹੀਂ ਜੀ, ਪਰਚੀ ਦੇ ਨਾਲ ਮਿਲਦੀ ਹੈ ਦਵਾਈ।
ਅੱਛਾ, ਪਰਚੀ ਨਾਲ ਬਣਦੀ ਹੈਗੀ ਹੈ। ਪਰਚੀ ਪਹਿਲਾਂ ਕਟਾਈ ਹੋਈ ਹੈ। ਕਿਹੜੇ ਕਿਹੜੇ ਡਾਕਟਰ ਨੇ ਲਿਖੀ ਸੀਗੀ?
ਡਾਕਟਰ ਨੇ ਲਿਖੀ ਸੀ ਆਪਣੇ ਜਿਹੜਾ ਨਸ਼ਾ ਮੁਕਤੀ ਕੇਂਦਰ ਚ ਨਹੀਂ ਹੁੰਦੇ।
ਅੱਛਾ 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 ਠੀਕ ਹੈ ਜੀ। ਓਮ ਪ੍ਰਕਾਸ਼, ਕੀ ਨਾਮ ਹੈ ਜੀ ਤੁਹਾਡਾ?
ਰਜੇਸ਼ ਕੁਮਾਰ।
ਰਾਜੇਸ਼ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲਾਬਾਦ।
ਜਲਾਲਾਬਾਦ ਤੋਂ। ਤੇ ਸਿਵਲ ਹਸਪੀਟਲ ਕਿਵੇਂ ਆਏ ਸੀਗੇ?
ਬੇਟੇ ਦੀ ਮੈਡੀਸਨ ਲੈਣ।
ਬੇਟੇ ਦੀ ਮੈਡੀਸਨ ਇੱਥੋਂ ਚੱਲਦੀ ਹੈਗੀ ਹੈ? ਕਿਸ ਚੀਜ਼ ਦੀ ਚੱਲਦੀ ਹੈ ਜੀ?
ਪੀਲੀਏ ਦੀ।
ਅੱਛਾ, ਪੀਲੀਏ ਦੀ।
ਕਾਲੇ ਪੀਲੀਏ।
ਅੱਛਾ, ਕਾਲੇ ਪੀਲੀਏ ਦੀ। ਇਹ ਤਾਂ ਕਾਫੀ ਗੰਭੀਰ ਹੈ। ਤੇ ਕਿਵੇਂ ਹੈ ਬੇਟਾ, ਕਿਵੇਂ ਹੈ ਹੁਣ?
ਠੀਕ ਹੈ।
ਠੀਕ ਹੈ। ਤੇ ਜਲਾਲਾਬਾਦ ਤੋਂ ਤੁਸੀਂ ਇੱਥੇ ਆਏ ਸੀ, ਤੁਹਾਨੂੰ ਪਤਾ ਨਹੀਂ ਸੀ ਅੱਜ ਤਾਂ ਹੜਤਾਲ ਹੈਗੀ ਹੈ?
ਨਾ ਜੀ, ਕਿੱਥੋਂ ਪਤਾ ਲੱਗਣਾ ਹੈ?
ਅੱਛਾ, ਤੁਹਾਨੂੰ ਨਹੀਂ ਪਤਾ ਸੀਗਾ। ਹੁਣ ਕੀ ਕਹਿੰਦੇ ਨੇ ਡਾਕਟਰ? ਕੋਈ ਮਿਲਿਆ ਤੁਹਾਨੂੰ ਇੱਥੇ?
ਮਿਲੇ, ਬਸ ਉਹ ਕਹਿੰਦੇ ਕੱਲ ਦੁਬਾਰਾ ਆਓ।
ਅੱਛਾ ਜੀ।
ਮੈਡੀਸਨ ਕਹਿੰਦੇ ਹੜਤਾਲ ਹੈ, ਕੱਲ ਦੁਬਾਰਾ ਆਓ।
ਇਹ ਤਾਂ ਮੁਸ਼ਕਿਲ ਹੋਏਗਾ, ਇੰਨਾ ਦੂਰ ਆਣਾ ਜਾਣਾ ਵੀ ਹੈਗਾ ਹੈ ਨਾ?
ਵੈਸਟ ਬੰਗਾਲ ਦੇ ਵਿੱਚ ਮੈਡੀਕਲ ਕਾਲਜ ਦੇ ਵਿੱਚ ਇੱਕ ਸਟੂਡੈਂਟ ਇੰਟਰਨ ਜਿਹੜੀ ਡਾਕਟਰ ਸੀਗੀ, ਉਸ ਦਾ ਪਹਿਲਾਂ ਰੇਪ ਕਰਨਾ ਤੇ ਬਾਅਦ ਚ ਉਹਦੀ ਹੱਤਿਆ ਕਰਨੀ ਔਰ ਉਸ ਤੋਂ ਬਾਅਦ ਕੱਲ ਉੱਥੇ ਕੁਝ ਗੁੰਡਿਆਂ ਦੁਆਰਾ ਹਸਪਤਾਲ ਦੀ ਐਮਰਜੈਂਸੀ ਨੂੰ ਤੇ ਹੋਰ ਸਾਰੇ ਨੂੰ ਤਹਿਸ ਨਹਿਸ ਕਰਨਾ ਤੇ ਸਟਾਫ ਦੇ ਉੱਤੇ ਮਿਸਬਿਹੇਵ ਕਰਨਾ, ਉਸ ਸਬੰਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਔਰ ਲਗਭਗ ਸਾਰੇ ਭਾਰਤ ਦੇ ਅੱਡ ਅੱਡ ਹਿੱਸਿਆਂ ਦੇ ਵਿੱਚ ਅੱਜ ਇਹ ਸਟ੍ਰਾਈਕ ਕੀਤੀ ਜਾ ਰਹੀ ਹੈ। ਔਰ ਇੱਥੇ ਮੈਂ ਵੀ ਦੱਸਣਾ ਚਾਹਾਂਗਾ ਵੀ ਆਈਐਮਏ ਵੱਲੋਂ ਟੋਟਲ ਕੱਲ 6 ਵਜੇ ਤੋਂ ਲੈ ਕੇ ਪਰਸੋਂ 6 ਵਜੇ ਤੱਕ ਬੰਦ ਦੀ ਕਾਲ ਦਿੱਤੀ ਗਈ ਹੈ। ਸਾਡੀ ਸਰਕਾਰ ਕੋਲੇ ਅੱਜ ਦੇ ਏਜੰਡੇ 'ਚ ਸਿਰਫ ਇੱਕ ਹੀ ਮੰਗ ਹੈ ਵੀ ਜਿਹੜਾ ਸਿਹਤ ਨਾਲ ਸੰਬੰਧਿਤ ਸਟਾਫ ਹੈ, ਸਾਡੀ ਆਸ਼ਾ ਵਰਕਰ ਤੋਂ ਲੈ ਕੇ ਹਾਈ ਸਟਾਫ ਹੈ ਜਿਹੜਾ ਸਾਡਾ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ, ਕਿਉਂਕਿ ਜੇ ਅਸੀਂ ਇੱਕ ਸਾਡਾ ਸਿਹਤ ਦਾ ਪ੍ਰੋਵਾਈਡਰ ਹੈ, ਜੇ ਉਹ ਹੀ ਸੁਰੱਖਿਅਤ ਨਹੀਂ ਤਾਂ ਉਹ ਸਿਹਤਮੰਦ ਚੰਗੀ ਸਿਹਤ ਕਿਵੇਂ ਦੇਵੇਗਾ? ਤਾਂ ਅੱਡ ਅੱਡ ਥਾਵਾਂ ਤੇ ਘਟਨਾਵਾਂ ਹੋ ਰਹੀਆਂ ਹੈ। ਸਾਡੇ ਛੋਟੇ ਛੋਟੇ ਹਸਪਤਾਲਾਂ ਦੇ ਵਿੱਚ ਰਾਤ ਨੂੰ ਇੱਕ ਡਾਕਟਰ ਹੁੰਦੀ ਹੈ ਜਾਂ ਇੱਕ ਸਟਾਫ ਨਰਸ ਹੁੰਦੀ ਹੈ ਜਾਂ ਇੱਕ ਕਲਾਸ ਫੋਰ ਹੁੰਦਾ ਹੈ, ਦੋ ਦੋ ਤਿੰਨ ਤਿੰਨ ਬੰਦੇ ਆ ਜਿਹੜੇ ਆਪਦੀ ਸੁਰੱਖਿਆ ਖੁਦ ਨਹੀਂ ਕਰ ਸਕਦੇ। ਤਾਂ ਅਸੀਂ ਸਰਕਾਰ ਨੂੰ ਪੁਰਜੋਰ ਮੰਗ ਕਰਦੇ ਹਾਂ, ਭਾਰਤ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਵੀ ਜਿਹੜਾ ਸਿਹਤ ਮਹਿਕਮੇ ਦੀ ਸੁਰੱਖਿਆ ਦਾ ਐਕਟ ਹੈ, ਉਸ ਨੂੰ ਚੰਗੀ ਤਰ੍ਹਾਂ ਲਾਗੂ ਕੀਤਾ ਜਾਵੇ ਔਰ ਖਾਸ ਕਰਕੇ ਸਾਡੇ ਜਿਹੜੇ ਸਬ ਡਿਵੀਜ਼ਨਲ ਹਸਪੀਟਲਸ ਹੈ, ਡਿਵੀਜ਼ਨਲ ਹਸਪੀਟਲਸ ਹੈ, ਉੱਥੇ ਸਾਨੂੰ ਪ੍ਰੋਟੈਕਸ਼ਨ ਦੇਣ ਲਈ round the clock security provide ਕੀਤੀ ਜਾਵੇ ਤਾਂ ਕਿ ਸਾਡਾ ਸਟਾਫ ਬੇਖੌਫ ਹੋ ਕੇ ਕੰਮ ਕਰ ਸਕੇ, ਕਿਉਂਕਿ ਸਟਾਫ ਜੇ ਆਪਦੀ ਸੁਰੱਖਿਅਤ ਹੀ ਨਹੀਂ ਹੈ ਤਾਂ ਉਹ ਕੰਮ ਕਿਵੇਂ ਕਰੇਗਾ? ਇੱਕੋ ਹੀ ਸਾਡੀ ਸਰਕਾਰ ਤੋਂ ਮੰਗ ਹੈ।
ਇਹ ਪੱਛਮੀ ਬੰਗਾਲ ਦੀ ਘਟਨਾ ਹੈਗੀ ਹੈ। ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਵੀ ਤੁਸੀਂ ਦੇਖਦੇ ਹੋ, ਫੇਸ ਕਰਦੇ ਹੋ?
ਇਹ ਸਾਰੇ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਇੱਕਾ ਦੁੱਕਾ ਹੁੰਦੀਆਂ ਰਹਿੰਦੀਆਂ ਹੈ ਔਰ ਵਾਰ-ਵਾਰ ਸਰਕਾਰ ਨੂੰ ਇਹ ਮੰਗ ਕੀਤੀ ਜਾਂਦੀ ਹੈ ਵੀ ਸਿਹਤ ਸਟਾਫ ਦੀ ਸੁਰੱਖਿਆ ਲਈ ਜਿਹੜਾ ਕਾਨੂੰਨ ਲਾਗੂ ਕੀਤਾ ਗਿਆ ਹੈ, ਉਸ ਨੂੰ ਪ੍ਰੋਪਰਲੀ ਇੰਪਲੀਮੈਂਟ ਕੀਤਾ ਜਾਵੇ, ਪਰ ਨਾ ਤਾਂ ਭਾਰਤ ਸਰਕਾਰ ਵੱਲੋਂ, ਨਾ ਹੀ ਸੂਬਾ ਸਰਕਾਰਾਂ ਵੱਲੋਂ ਇਸ ਤੇ ਕੋਈ ਐਕਸ਼ਨ ਲਿਆ ਜਾਂਦਾ ਹੈ ਔਰ ਜਿਸ ਕਰਕੇ ਸਿਹਤ ਦੇ ਮਹਿਕਮੇ ਦੇ ਵਿੱਚ ਸਾਡਾ ਖਾਸ ਕਰ 90% ਸਟਾਫ ਹੈ ਉਹ ਫੀਮੇਲ ਹੁੰਦਾ ਹੈ। ਸਾਡੀ ਆਸ਼ਾ ਵਰਕਰ ਹੈ, ਸਾਡੀਆਂ ਏਐਨਐਮਸ ਹੈ, ਸਾਡੀਆਂ ਸੀਐਚਓਜ਼ ਹੈ, ਸਾਡੀਆਂ ਸਟਾਫ ਨਰਸਸ ਹੈ, ਜਿਹਨਾਂ ਡਿਊਟੀ ਤੇ ਹੁੰਦੀ ਹੈ, ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਬਹੁਤ ਹੀ ਇੰਪੋਰਟੈਂਟ ਹੈ, ਕਿਉਂਕਿ ਸਾਡੀਆਂ ਭੈਣਾਂ, ਸਾਡੀਆਂ ਬੇਟੀਆਂ, ਸਾਡੀਆਂ ਮਾਵਾਂ ਹੈ, ਤਾਂ ਉਹਨਾਂ ਸਾਰਿਆਂ ਨੂੰ ਸੁਰੱਖਿਆ ਦੇਣਾ ਸਾਡੀ ਮੋਰਲ ਜ਼ਿੰਮੇਵਾਰੀ ਹੈ।
ਇਸ ਪੱਛਮੀ ਬੰਗਾਲ ਸਰਕਾਰ ਤੇ ਉੱਥੋਂ ਦੀ ਪੁਲਿਸ ਦੀ ਨਾਕਾਮੀ ਵੀ ਕਹਿ ਸਕਦੇ ਹੋ ਜਿਹੜੀ ਇਹ ਘਟਨਾ ਹੋ ਗਈ?
ਦੇਖੋ ਜੀ, ਅਸੀਂ ਕੋਈ ਸਾਡਾ ਪੋਲੀਟੀਕਲ ਏਜੰਡਾ ਨਹੀਂ, ਅਸੀਂ ਕਿਸੇ ਨੂੰ ਚੰਗਾ ਨਹੀਂ ਕਵਾਂਗੇ, ਕਿਸੇ ਨੂੰ ਮਾੜਾ ਨਹੀਂ ਕਵਾਂਗੇ। ਸਾਡੀ ਸਾਰਿਆਂ ਦੀ ਯੂਨੀਵੋਕਲ ਇੱਕੋ ਹੀ ਡਿਮਾਂਡ ਹੈ ਵੀ ਸਾਨੂੰ ਸੁਰੱਖਿਆ ਦਿੱਤੀ ਜਾਵੇ।
ਸਰ, ਫਾਜ਼ਿਲਕਾ ਜਿਹੜਾ ਸਿਵਲ ਹਸਪੀਟਲ ਹੈ, ਇਹਦੇ 'ਚ ਵੀ ਕਈ ਘਟਨਾਵਾਂ ਹੋ ਚੁੱਕੀਆਂ ਨੇ। ਇਸ ਤੋਂ ਪਹਿਲਾਂ ਇਹ ਮੰਗ ਵੀ ਉੱਠੀ ਸੀ ਵੀ ਇੱਥੇ ਪੁਲਿਸ ਚੌਕੀ ਸਥਾਪਿਤ ਕੀਤੀ ਜਾਵੇ। ਲੰਬੇ ਟਾਈਮ ਤੋਂ ਇਹ ਮੰਗ ਹੈਗੀ ਹੈ, ਇਹ ਨਹੀਂ ਸਥਾਪਿਤ ਹੋ ਰਹੀ ਹੈ। ਇਹਦੇ ਬਾਰੇ ਤੁਸੀਂ ਕੀ ਸਟੈਪ ਲਓਗੇ ਅਗਰ ਇਸ ਤਰ੍ਹਾਂ ਦਾ ਪ੍ਰੋਟੈਕਸ਼ਨ ਤੁਹਾਨੂੰ ਨਹੀਂ ਮਿਲਦਾ ਤਾਂ?
ਸਾਡੀ ਜੋ ਪੰਜਾਬ ਦੀ ਜਥੇਬੰਦੀ ਹੈ, ਉਹਨਾਂ ਦੀ ਸੈਕਟਰੀ ਸਾਹਿਬ ਨਾਲ ਗੱਲ ਹੋਈ ਹੈ। ਇਸ ਇਸ਼ੂਸ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਦੁਬਾਰਾ ਸਾਨੂੰ ਜੋ ਸਰਕਾਰ ਦੀਆਂ ਹਦਾਇਤਾਂ ਹੈ, ਉਹਨਾਂ ਲਈ ਅਸੀਂ ਹਸਪਤਾਲਾਂ 'ਚ ਸਿਕਿਉਰਿਟੀ ਦੀ ਮੰਗ ਰਾਊਂਡ ਦੀ ਕਲੌਕ ਕਰਕੇ ਅਸੀਂ ਐਸਐਸਪੀ ਸਾਹਿਬ ਨੂੰ ਮਿਲਾਂਗੇ ਔਰ ਮੇਰੇ ਵੱਲੋਂ ਬਤੌਰ ਸਿਵਲ ਸਰਜਨ ਉਹਨਾਂ ਨੂੰ ਇੱਕ ਦੁਬਾਰਾ ਵੀ ਯਾਦ ਪੱਤਰ ਭੇਜਿਆ ਜਾਵੇਗਾ ਵੀ ਸਾਡੇ ਹਸਪਤਾਲਾਂ 'ਚ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ ਤਾਂ ਕਿ ਸਾਡਾ ਸਟਾਫ ਬੇਖੌਫ ਹੋ ਕੇ ਕੰਮ ਕਰ ਸਕੇ।
ਜੀ ਰੋਹਿਤ ਜੀ, ਇਹ ਪ੍ਰੋਟੈਸਟ 'ਚ ਤੁਸੀਂ ਇਹ ਹਿੱਸਾ ਲਿਆ ਹੈਗਾ, ਪੂਰਾ ਸਟਾਫ ਛੁੱਟੀ ਤੇ ਹੈਗਾ। ਤੁਸੀਂ ਕੁਝ ਕਹਿਣਾ ਚਾਹੋਗੇ ਜਿਹੜਾ ਹੈਲਥ ਡਿਪਾਰਟਮੈਂਟ ਦਾ ਸਟਾਫ ਉਹਦੀ ਸੁਰੱਖਿਆ ਬਾਰੇ?
ਇਹ ਵੈਸਟ ਬੰਗਾਲ ਦਾ ਐਕਚੁਅਲੀ ਇਨਸੀਡੈਂਟ ਹੋਇਆ ਸੀ, ਜਿੱਥੇ ਰੇਪ ਐਂਡ ਮਰਡਰ ਹੋਇਆ। ਉਸੇ ਕਰਕੇ ਅੱਜ ਸਾਡੀ ਪੀਸੀਐਮਐਸ ਯੂਨੀਅਨ ਹੈ ਜਿਹੜੀ ਡਾਕਟਰਸ ਦੀ, ਉਹਨਾਂ ਨੇ ਐਲਾਨ ਕੀਤਾ ਸੀ ਵੀ ਅੱਜ ਓਪੀਡੀ ਸੇਵਾਵਾਂ ਤੇ ਨਾਨ ਐਮਰਜੈਂਸੀ ਸਰਵਿਸ ਉਹ ਬੰਦ ਰਹਿਣਗੀਆਂ, ਬਟ ਐਮਰਜੈਂਸੀ ਸਰਵਿਸ ਸਾਡੀਆਂ ਚੱਲ ਰਹੀਆਂ। ਉਸੇ ਨੂੰ ਮੁੱਖ ਰੱਖਦੇ ਅੱਜ ਅਸੀਂ ਬੰਦ ਕੀਤਾ ਸੀ ਤੇ ਮੈਨੂੰ ਖੁਸ਼ੀ ਹੈ ਕਿ ਸਾਡੀ ਪੈਰਾਮੈਡੀਕਲ ਸਟਾਫ, ਨਰਸਿੰਗ ਸਟਾਫ ਸਭ ਨੇ ਸਾਡਾ ਸਹਿਯੋਗ ਦਿੱਤਾ ਇਸ 'ਚ। ਤੇ ਅੱਗੇ ਅਸੀਂ ਅੱਜ ਦੀ ਸਾਡਾ ਦਿਨ ਹੀ ਸੀਗਾ ਜਿਹੜਾ ਓਪੀਡੀ ਬੰਦ ਰਹੀ ਹੈ। ਮੇਨ ਇਸ਼ੂ ਸਾਡਾ ਸਿਕਿਉਰਿਟੀ ਦਾ, ਜਿਵੇਂ ਸਰ ਸਾਰਾ ਦੱਸ ਚੁੱਕੇ ਹੈ, ਉਸੇ ਇਸ਼ੂ ਨੂੰ ਲੈ ਕੇ ਅੱਜ ਅਸੀਂ ਹੜਤਾਲ ਕੀਤੀ ਹੈ। ਫਰਦਰ ਜੋ ਸਾਡਾ ਸਟੇਟ ਬੋਡੀ ਕਰੇਗੀ, ਉਸੇ ਹਿਸਾਬ ਨਾਲ ਅਸੀਂ ਚੱਲਾਂਗੇ।
ਕਾਫੀ ਮੁਸ਼ਕਿਲਾਂ ਆ ਰਹੀਆਂ ਸੀਗੀਆਂ। ਮਰੀਜ਼ ਸਾਨੂੰ ਸਵੇਰੇ ਵੀ ਮਿਲੇ ਸੀ, ਕਾਫੀ ਦੇਰ ਤੋਂ ਅਸੀਂ ਕਵਰ ਕਰ ਰਹੇ ਹੈਗੇ ਹਾਂ, ਤੇ ਉਹਨਾਂ ਦਾ ਵੀ ਕਹਿਣਾ ਹੈ ਵੀ ਸਾਨੂੰ ਪਹਿਲਾਂ ਨਹੀਂ ਦੱਸਿਆ ਗਿਆ ਜਾਂ ਇਸ ਬਾਰੇ ਕੋਈ ਇਨਫੋਰਮ ਨਹੀਂ ਸੀ। ਕਈ ਮਰੀਜ਼ ਜਲਾਲਾਬਾਦ ਤੋਂ ਵੀ ਆਏ ਸੀਗੇ।
ਨਹੀਂ, ਇਨਫੋਰਮੇਸ਼ਨ ਅਸੀਂ ਰਾਤ ਨੂੰ ਹੀ ਮੈਸੇਜ ਸਰਕੂਲੇਟ ਕਰਤਾ ਸੀਗਾ, ਈਵਨ ਪ੍ਰੈਸ ਵਾਲਿਆਂ ਨੂੰ ਵੀ ਦੱਸਤਾ ਸੀਗਾ। ਬਟ ਥਿੰਗ is ਕਿ ਪੇਸ਼ੈਂਟ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਕੋਈ ਰੂਰਲ ਏਰੀਆ ਤੋਂ ਆਉਂਦਾ, ਕੋਈ ਕਿੱਥੋਂ ਆਉਂਦਾ। ਉਹਦੇ 'ਚ ਨੋ ਡਾਊਟ ਪੇਸ਼ੈਂਟ ਥੋੜ੍ਹਾ ਪ੍ਰੋਬਲਮ ਤਾਂ ਆਉਂਦੀ ਹੈ, ਅਸੀਂ ਵੀ ਨਹੀਂ ਚਾਹੁੰਦੇ ਵੀ ਆਵੇ, ਬਟ ਅਸੀਂ ਆਪਦਾ ਸਟਾਫ ਦੀ ਵੀ ਸਿਕਿਉਰਿਟੀ ਪ੍ਰਾਇਰਟੀ ਹੈ ਸਾਡੀ। ਜੇ ਪੇਸ਼ੈਂਟ ਨੂੰ ਨਹੀਂ ਤਾਂ ਸਟਾਫ ਨੂੰ ਵੀ ਨਹੀਂ ਆਉਣੀ ਚਾਹੀਦੀ। ਇਸੇ ਕਰਕੇ ਇਹ ਚੀਜ਼ ਲਈ ਗਈ ਹੈ। ਤਾਂ ਇਹਦਾ ਜਲਦੀ ਹੱਲ ਹੋਊਗਾ ਤਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।